ਫਿਰ ਚੱਲੇ ਪਕੌੜੇ।
ਖਾਓ ਖਾਓ ਖਾਓ।
ਇਹ ਸਤਿ ਸ਼੍ਰੀ ਅਕਾਲ। ਅੱਜ ਇੱਧਰ ਪ੍ਰੋਗਰਾਮ ਚੱਲਣ ਦਿਆ ਆਪਣਾ। ਉਦਣ ਕੋਠੀ ਤੇ ਲੈਂਟਰ ਪਿਆ ਸੀ, ਅੱਜ ਇੱਥੇ ਪੈਣ ਡਿਆ। ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਇੱਧਰ ਤੁਹਾਨੂੰ ਵਿਖਾ ਲਈਏ। ਲੈਂਟਰ ਦੋ ਮਸ਼ੀਨਾਂ ਲੱਗੀਆਂ ਜੀ। ਸੰਗਰਾਂਦ ਦੀ ਕਰਨ ਦਾ ਗਰਾਈ, ਮਤਲਬ ਜਾ ਕੇ ਸੇਵਾ ਵੀ ਬਹੁਤ ਵਧੀਆ ਨਿਭਾਉਂਦੇ। ਇਹੋ ਹੀ ਜਾਂਦੇ ਹਰ ਵਾਰੀ, ਨਾਲ ਇਹ ਜਾਂਦੇ ਆ ਨਾਲ ਇਹ ਸਾਡਾ ਵੀਰ ਦੋਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਤੇ ਵਧੀਆ ਕਿ ਨਿਊ ਬਲੌਗ ਤੁਹਾਡਾ ਫੇਰ ਸਵਾਗਤ ਹੈ। ਤੇ ਆਜੋ ਚੱਲਦੇ ਬੰਬੀ ਤੇ। ਬੰਬੀ ਤੇ ਪੈਣ ਡਿਆ ਲੈਂਟਰ, ਲੈਂਟਰ ਚੱਲ ਚੱਲ ਕੇ ਦਿਖਾਉਂਦੇ, ਬਣੇ ਰਹੋ ਬਲੌਗ ਦੇ ਨਾਲ। ਚੱਲਦੇ ਹੁਣ ਆਪਾਂ ਬੰਬੀ ਤੇ ਤੁਰ ਕੇ ਆਓ ਫਿਰ ਚੱਲਦੇ ਹਾਂ। ਪਹਿਲੇ ਮੁੰਡਾ ਆਉਂਦਾ ਹੋਣ ਡਿਆ, ਮੈਂ ਉਹਦੇ ਨਾਲ ਬਹਿ ਕੇ ਚੱਲਦੇ ਹਾਂ ਬੰਬੀ ਤੇ। ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਪਿੰਡ ਦੀਆਂ ਗਲੀਆਂ। ਮੌਸਮ ਬਹੁਤ ਵਧੀਆ ਹੋਇਆ ਅੱਜ, ਬਹੁਤ ਜ਼ਿਆਦਾ ਹੀ ਵਧੀਆ ਮੌਸਮ। ਮਿੱਠੀ ਮਿੱਠੀ ਜਿਹੀ ਰੁੱਤ, ਨਾ ਧੁੱਪ ਨਾ ਠੰਡ। ਵੇਖੋ ਆਲੇ ਦੁਆਲੇ ਕਣਕਾਂ ਕਿੰਨੀਆਂ ਸੋਹਣੀਆਂ ਹੋਈਆਂ। ਪਿੰਡ ਤੋਂ ਆਪਾਂ ਇੱਕ ਕਿਲੋਮੀਟਰ ਆ ਆਪਣੇ ਖੇਤ ਤੇ ਆਪਾਂ ਚੱਲੇ ਆ। ਚੱਲ ਕੇ ਦਿਖਾਉਂਦੇ ਆ, ਲੈਂਟਰ ਪੈਣ ਡਿਆ ਤੁਹਾਨੂੰ ਜਿੱਦਾਂ ਦੱਸਿਆ, ਤੇ ਸਾਰਾ ਕੁਝ ਦਿਖਾਉਂਦੇ ਆ। ਸੈਰ ਕਰਨ ਆ ਜਾ ਖੇਤਾਂ ਦੀ ਨਾ ਬਾਬਾ ਜੀ, ਖੇਤਾਂ ਦੀ ਸੈਰ ਕਰਦੇ ਅੱਜ, ਖੇਤੀਬਾੜੀ ਆਵੇ।
ਗਰਾਈ ਕਰ ਰਹੇ ਅੱਜ ਗਰਾਈ।
ਹਾਂਜੀ ਹਾਂਜੀ, ਬਾਬੇ ਸੰਗਰਾਂਦ ਦੀ ਕਰਨ ਦਾ ਗਰਾਈ, ਮਤਲਬ ਜਾ ਕੇ ਸੇਵਾ ਵੀ ਬਹੁਤ ਵਧੀਆ ਨਿਭਾਉਂਦੇ। ਇਹੋ ਹੀ ਜਾਂਦੇ ਹਰ ਵਾਰੀ, ਨਾਲ ਇਹ ਜਾਂਦੇ ਆ, ਨਾਲ ਇਹ ਜਾਂਦੇ ਆ, ਸਾਰੇ ਸੇਵਾ ਕਰਕੇ ਆਉਂਦੇ ਆ। ਪਿੰਡ ਆਪਾਂ ਤੁਹਾਨੂੰ ਦੱਸਿਆ ਕਿਲੋਮੀਟਰ ਤੇ ਕਿਲੋਮੀਟਰ ਹੀ ਬਾਈਕਾਂ ਵਾ। ਉਦਣ ਕੋਠੀ ਤੇ ਲੈਂਟਰ ਪਿਆ ਸੀ, ਅੱਜ ਇੱਥੇ ਪੈਣ ਡਿਆ। ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਇੱਧਰ ਤੁਹਾਨੂੰ ਵਿਖਾ ਲਈਏ ਚਾਹ ਪਾਣੀ ਕੀ ਲੱਗਾ, ਕੀ ਖਵਾਉਣ ਪਿਆਉਣ ਡਿਆ। ਤੁਹਾਨੂੰ ਚੱਲ ਕੇ ਦਿਖਾਉਂਦੇ ਆ ਅੰਦਰ ਚਾਹ ਪਾਣੀ ਇੱਧਰ ਪਿਆਉਣ ਡਿਆ। ਜਿੱਦਾਂ ਪਹਿਲੀ ਕੋਠੀ ਦੇ ਪਿਆ ਸੀ ਉਹ ਪਿੱਛੇ ਮੇਰੇ ਕੋਠੇ ਤੇ, ਅੱਜ ਇਹਦਾ ਪਿਆਉਣ ਡਿਆ ਇੱਧਰ ਹੀ। ਚੱਲ ਕੇ ਦਿਖਾਉਂਦੇ ਆ ਅੰਦਰ, ਬਣੇ ਰਹੋ। ਇਹ ਸਾਡਾ ਵੀਰ ਦੋਜੀ ਬਾਏ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸਾਡਾ ਜਥੇਦਾਰ ਵੀਰ ਜੀ ਸਾਡੇ ਤੋਂ ਵੱਡੇ ਆ। ਉਹ ਆਪਣੀ ਕੋਠੀ ਇਹ ਵਾਲੀ ਪੈਣ ਡਈ, ਪਹਿਲੋਂ ਉਹ ਪਈ ਸੀ, ਉਹਦਾ ਵੀ ਇੱਥੇ ਆਪਾਂ ਪ੍ਰੋਗਰਾਮ ਤੁਹਾਨੂੰ ਦਿਖਾਇਆ ਸੀ। ਤੇ ਅੱਜ ਕੋਠੀ ਇਹ- ਇਹਦਾ ਪੈਣ ਡਿਆ, ਇਹਦਾ ਪ੍ਰੋਗਰਾਮ ਤੇ ਦਿਖਾਉਂਦੇ ਆ। ਆਜੋ ਬਣੇ ਰਹੋ ਨਾਲ, ਚੱਲ ਕੇ ਖਾਣੇ ਪਕੌੜੇ ਚੱਲਣ ਦੇ ਆ ਭਰਾ ਕਿ ਨਹੀਂ। ਇਹ ਸਤਿ ਸ਼੍ਰੀ ਅਕਾਲ। ਅੱਜ ਇੱਧਰ ਪ੍ਰੋਗਰਾਮ ਚੱਲਣ ਦਿਆ ਆਪਣਾ। ਆ ਆਏ ਆ ਵੀਰ ਭਰਾ ਸਾਰੇ ਸੱਦੇ ਆ, ਹੁਮ ਹਮਾ ਕੇ ਪਹੁੰਚੇ ਆ ਵੀਰ ਜੀ ਹੁਣੀ। ਅੱਜ ਇਹੋ ਹੀ ਹਲਵਾਈ ਫੇਰ ਉਦਣ ਵਾਲੇ ਵੀਰ ਆ। ਇਹ ਫੇਰ ਵੀਰ ਟਕਾ ਅੱਜ। ਹੋਰ ਵੀਰ ਜੀ ਠੀਕ ਠਾਕ? ਅੱਜ ਫੇਰ ਪ੍ਰੋਗਰਾਮ, ਅੱਜ ਉਹ ਤੁਹਾਨੂੰ ਉਦਣ ਵਿਖਾਇਆ ਸੀ ਇਹਨਾਂ ਵੀਰਾਂ ਨੇ, ਅੱਜ ਫੇਰ ਇਹੋ ਵੀਰ ਅੱਜ ਫੇਰ ਤੁਹਾਨੂੰ ਪ੍ਰੋਗਰਾਮ ਇੱਥੇ ਚੱਲੂਗਾ। ਪਕੌੜੇ ਨਿਕਲਣ ਡਏ, ਇੱਧਰ ਬਣ ਡਿਆ ਆ, ਇੱਧਰ ਵਰਤਾਉਂਦਾ ਆ। ਆਪਾਂ ਪਹੁੰਚ ਚੁੱਕੇ ਆ, ਬਣੇ ਰਹੋ ਨਾਲ ਤੇ ਤੁਹਾਨੂੰ। ਇਹਦੇ ਵੀਰ ਗੰਢੇ ਛਿੱਲਣ ਡਿਆ।
ਇਧਰ ਪਕੌੜੇ ਨਿਕਲ ਚੁੱਕੇ ਆ, ਤਿਆਰੀਆਂ ਵਰਤਣ ਡਏ ਆ, ਪੈਣ ਡਏ ਪਕੌੜੇ ਸਕੌੜੇ, ਇਧਰ ਖਵਾਉਣਗੇ ਪਕੌੜੇ ਸਕੌੜੇ ਦੇ ਆਪਾਂ ਖਾ। ਇੱਧਰ ਸਾਰੇ ਬੈਠੇ ਆ, ਖਾਣ ਪੀਣ ਡਏ ਡੈ ਵੀਰ ਗੁੰਮ ਲੱਗੇ ਦੂਰ ਦੂਰ ਗੇਮ ਗਾਮ ਡੈ ਜਾਂ ਲੈਂਟਰ ਪੈਣ ਡਿਆ ਜੇ। ਉਹ ਦਿਨ ਇੱਧਰ ਪਿਆ ਸੀ, ਅੱਜ ਇੱਧਰ। ਵੀਰ ਜੀ ਹੋਣੀ ਪਾਉਂਦੇ ਆ ਇਹ ਮਸ਼ੀਨ ਤੇ ਲੈਂਟਰ, ਦੋ ਮਸ਼ੀਨਾਂ ਲੱਗੀਆਂ ਜੀ, ਝੱਟੋ ਝੱਟ ਵਾਲਾ ਕੰਮ ਆ ਕਿ ਇੱਕ ਇਹ ਮਸ਼ੀਨ ਤੇ ਇੱਕ ਉਹ ਮਸ਼ੀਨ ਨਾਲ ਮਿੰਟੋ ਮਿੰਟੀ ਕਰ ਦੇਣਾ, ਖਿੱਚ ਦੇਣਾ ਕੰਮ ਨੂੰ ਇਹਨਾਂ। ਇੱਧਰ ਉਧਰ ਵੀ ਡਿਆ ਵੀਰ ਮਿੰਟੋ ਮਿੰਟ ਆਪਣਾ ਆਪਣੀ ਮਸ਼ੀਨ ਦਾ ਲਿਆਉਣ ਡਿਆ ਜੇ, ਇੱਧਰ ਵੀ ਆਪਣਾ ਆਪਣੀ ਮਸ਼ੀਨ ਦਾ। ਉਹ ਉਧਰ ਆ, ਉਹ ਮਸ਼ੀਨ ਦਾ ਉਧਰ ਕੱਢਦੇ ਆ, ਇਹ ਮਸ਼ੀਨ ਦਾ ਇੱਧਰ। ਇਹ ਵੀਰ ਮੇਰਾ ਗੋਲ ਗੋਲਾ ਪੰਡੋਰੀ ਮਸ਼ੀਨ, ਤਰਨ ਤਾਰਨ ਗੋਲਾ ਪੰਡੋਰੀ ਤੋਂ।
ਆ ਥੱਲੇ ਬਣਾਓ ਜਿਹੜੀ ਬਾਕਟ ਪਰ ਤਾਂ ਹੁੰਦੀ ਆ।
ਉਹ ਉਹ ਦੇਊ ਬਾੜ ਤਰਨ ਤਾਰਨ। ਉਹ ਉਧਰ ਹੈ ਵੀਰ, ਇੱਧਰ। ਇਹ ਤਾਂ ਕੰਮ ਜੀ ਵੀਰਾਂ ਨੇ ਉਹ ਤੇ ਪਾ ਦਿੱਤਾ ਉਧਰ। ਕੀ ਗੱਲ ਆ, ਮਸ਼ੀਨ ਲੇਟ ਲੱਗੀ ਆ? ਅੱਛਾ, ਤਾਈਓ ਫਿਰ। ਗੋਲਾ ਪੰਡੋਰੀ, ਗੋਲਾ ਪੰਡੋਰੀ ਤਰਨ ਤਾਰਨ।
ਹਾਂ, ਗੋਲਾ। ਇਹ ਸਾਰੇ ਗੋਲੇ ਹੀ ਆ।
ਸਾਰੇ ਗੋਲ, ਸਾਰੇ ਗੋਲੇ ਹੀ ਆ ਇਹ।
ਇਹ ਬਾੜ ਪਿੰਡ ਦੀ ਬਾੜ ਦੀ ਮਸ਼ੀਨ ਹੈ।
ਹਾਂ,
ਉਹ ਮਸ਼ੀਨ ਪਿੰਡ ਪੰਡੋਰੀ ਗੋਲਾ ਦੀ।
ਠੀਕ ਆ ਜੀ, ਠੀਕ ਆ।
ਅੱਗੇ ਗਿੱਲ ਬਲੌਕ ਬਣਾਈ ਸੀ ਸਾਡੀ ਵੇਰਕਾ ਡੇਅਰੀ ਵਾਲਿਆਂ ਦੇ।
ਹਾਂਜੀ,
ਪਿੰਡ ਪੰਡੋਰੀ ਦੀ ਟੀਮ ਆ ਜੀ।
ਪਿੰਡ ਸੇਵਾ।
ਠੀਕ ਆ, ਠੀਕ ਆ। ਇਹ ਤੁਸੀਂ ਵੇਖਿਆ ਹੋਊਗਾ ਵੀਰ ਨੂੰ ਅੱਗੇ ਵੀ YouTube ਤੇ ਮਸ਼ੀਨ ਵਾਲਿਆਂ ਨੂੰ, ਅੱਗੇ ਵੀ ਤੁਸੀਂ ਵੇਖਿਆ ਹੋਊਗਾ ਮਸ਼ੀਨ ਵੀਰ ਦੋ ਤਿੰਨ ਵਾਰੀ ਤੁਸੀਂ ਬਲੌਗ 'ਚ ਇਹ ਇਹਦੇ ਲਾਗੇ ਬੰਨੇ ਵੀ ਦੂਜੇ ਵੀਰ ਨੇ ਪਾਈਆਂ ਬਲੌਗ 'ਚ ਇਹਨਾਂ ਵੀਰਾਂ ਦੀਆਂ।
ਇਹ ਸਾਡਾ ਫੁੱਫੜ ਜੀ ਆ ਜੀ, ਇਹ ਨੇਂਦਾ ਫੁੱਫੜ ਜੀ, ਇਹ ਚਾਹ ਦਾ ਸ਼ੌਕੀਨ ਆ। ਇੰਨੀ ਇੰਨੀ ਚਾਹ ਪੀਂਦਾ ਦਿਹਾੜੀ ਦੀ ਪੰਜ ਪੰਜ ਵਾਰੀ। ਇਹ ਸਪੈਸ਼ਲ ਫੜਿਆ ਜੀ ਸਾਡਾ।
ਫੈਸਲਾ ਬੜਾ ਤਾਈਓ ਭਾਇਆ ਜੇ।
ਹਾਂਜੀ ਹਾਂਜੀ, ਤਾਈਓ ਪਾਇਆ ਜੀ।
ਫਿਰ ਚੱਲੇ ਪਕੌੜੇ, ਫਿਰ ਖਵਾਏ ਮਿਸਤਰੀਆਂ ਨੂੰ ਪਕੌੜੇ।
ਪਾਓ ਪਾਓ ਪਾਓ। ਜਾਂ ਗਲਾ ਫੜਿਆ ਜਰੂ।
ਕਿੰਨੇ ਵੀਰ ਜੀ ਨਾਲ ਵਰਤਾਵ ਵਰਤਾਵ ਜੀ ਪਕੌੜੇ ਪਕੌੜੇ ਵੀਰ ਜੀ ਨੂੰ ਪਕੌੜੇ ਪਕੌੜੇ ਵੀਰ ਜੀ ਨੇ ਖਾਂਦੇ ਹੋਏ।
ਉਹਨੂੰ ਪਾ ਗੁੱਲੇ ਇੱਧਰ ਪਾ ਲੈ।
ਵੀਰ ਜੀ ਨੇ ਚਾਹ ਪਾਣੀ ਪੀ ਲਿਆ, ਆਣੇ ਤੋਂ ਬਾਅਦ ਫੇਰ ਲੈਂਟਰ ਦੀ ਖਿੱਚਣਗੇ ਤਿਆਰੀ। ਵੀਰ ਜੀ ਨੇ ਖਾਣ ਡਿਆ ਪਕੌੜੇ ਪਕੌੜੇ ਵੀਰ ਹੋਣਾਂ ਨੇ ਖਵਾਦੇ ਆ, ਹੁਣ ਲੱਗਣਗੇ ਫੇਰ।
ਮੁੜਕਾ ਹੋਵੇ ਕਿ ਨਾ ਜਿਹੜਾ ਕਸੂਰ ਦਾ ਮੀਟ ਖਾਂਦਾ ਵਾ।
ਇੱਧਰ ਇਹ ਇਹਦੀ ਗੱਲ ਕਰਨਾ ਨਾ ਪਾਪਾ ਨਹੀਂ ਨਹੀਂ ਜੋਗ ਆ ਪਾਪਾ।
ਉੱਠ ਗਾ ਪਾਪਾ, ਉੱਠਦਾ ਨਹੀਂ, ਉਠਾਉਂਦਾ ਨੂੰ ਮੈਂ। ਉੱਠ।
ਪਤਾ ਇਹਦੀ ਵੀ ਗੱਲ ਸੁਣ ਲਓ।
ਤਾਈ ਦੀ ਘੱਟ।
ਪਤਾ ਆ ਗੱਲ ਨਹੀਂ ਸੁਣਦੇ ਤੇਰੀ।
ਆਂਦੇ ਫੜ ਕੇ ਉਠਾਉਂਦਾ ਨੂੰ। ਆ ਵੇਖ ਲੈ, ਆ ਸਟਾਲਾ ਮੇਤਾ ਸਟਾਲਾ ਹੀ ਨਹੀਂ ਉਗਾਉਣਾ ਇੱਥੋਂ ਪਾਪਾ। ਇਹ ਇਹ ਇੰਨਾ ਕੁ ਆਸ ਲਾ ਦੋ ਵੀ ਉੱਗ ਪੁੱਤ ਬਾਰਾਂ।
ਨਹੀਂ ਆ ਡੇ।